ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਵਣ ਕਰ ਰਹੇ ਹੋ ਸੰਤ ਜੀ ਮਹਾਰਾਜ, ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲਿਆਂ ਦਾ ਪਵਿੱਤਰ ਜੀਵਨ। ਸੰਤ ਜੀ ਮਹਾਰਾਜ ਬਖਸ਼ੀ ਰੂਹ ਤਾਂ ਹੈ ਹੀ ਸਨ। ਸੰਤ ਜੀ ਮਹਾਰਾਜ ਦੀ ਕਿਰਪਾ ਨਾਲ ਵੱਡੇ ਵੱਡੇ ਹੰਕਾਰੀ, ਪਾਪੀ, ਨਿੰਦਕ ਵੀ ਤਰ ਗਏ ਸਨ। ਭਾਈ ਗੁਰਨਾਮ ਸਿੰਘ ਕਰਨਲ ਸਾਹਿਬ ਦੇ ਛੋਟੇ ਭਰਾ ਸਨ। ਪਿਓ ਦਾਦਿਆਂ ਦੀਆਂ ਕੀਤੀਆਂ ਕਮਾਈਆਂ ਦਾ ਆਨੰਦ ਭੋਗ ਰਹੇ ਸਨ। ਸ਼ਿਕਾਰ ਖੇਡਦੇ ਸਨ। ਸ਼ਿਕਾਰ ਖੇਡਣ ਦਾ ਸੁਭਾਅ ਸੀ ਉਹਨਾਂ ਦਾ। ਸੰਤ ਜੀ ਮਹਾਰਾਜ ਸੰਗਤ ਵਿੱਚ ਬੈਠੇ ਕੀਰਤਨ ਕਰ ਰਹੇ ਸਨ। ਜਿਸ ਵੇਲੇ ਭਾਈ ਗੁਰਨਾਮ ਸਿੰਘ ਸੰਤ ਜੀ ਮਹਾਰਾਜ ਦੇ ਪਾਸ ਆਇਆ, ਸੰਤ ਜੀ ਮਹਾਰਾਜ ਕਹਿੰਦੇ, ਭਾਈ ਕੀ ਕਰਦਾ ਹੁੰਨਾ? ਕਹਿੰਦੇ, ਮਹਾਰਾਜ ਮੈਂ ਸ਼ਿਕਾਰ ਖੇਡਣ ਚੱਲਿਆ। ਕਹਿੰਦੇ, ਭਾਈ ਜੇ ਕਿਸੇ ਜੀਵ ਨੂੰ ਜੀਵਨ ਨਹੀਂ ਦੇ ਸਕਦਾ ਤਾਂ ਮਾਰਨ ਦਾ ਸਾਨੂੰ ਕੋਈ ਹੱਕ ਨਹੀਂ। ਇਹ ਜੀਵ ਹੱਤਿਆ ਦਾ ਤਿਆਗ ਕਰੋ। ਭਾਈ ਗੁਰਨਾਮ ਸਿੰਘ ਸ਼ਿਕਾਰ ਖੇਡਣ ਦਾ ਆਦੀ ਸੀ। ਮਹਾਂਪੁਰਖਾਂ ਦੀ ਗੱਲ ਅਣਸੁਣੀ ਕਰ ਦਿੱਤੀ। ਜਦੋਂ ਅਣਸੁਣੀ ਕਰ ਦਿੱਤੀ, ਕਹਿੰਦੇ ਮਹਾਰਾਜ ਨੇ ਵੇਖ ਲਿਆ ਵੀ ਇਹ ਅਣਸੁਣੀ ਕਰ ਦਿੱਤੀ ਗੱਲ। ਸੰਤ ਮਹਾਰਾਜ ਕਹਿੰਦੇ, ਜਾ ਕੋ ਰਾਖੇ ਸਾਈਆਂ ਮਾਰ ਨਾ ਸਕੈ ਕੋਈ। ਕਹਿੰਦੇ, ਭਾਈ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਬਲੀ ਹੈ। ਭਾਈ ਗੁਰਨਾਮ ਸਿੰਘ ਨੇ ਸ਼ਿਕਾਰ ਕਰਨਾ ਚਾਹਿਆ, ਜੀਵ ਦਾ ਸ਼ਿਕਾਰ ਨਾ ਹੋਇਆ, ਨਿਸ਼ਾਨਾ ਰਫਲ ਦਾ ਮਿਸ ਹੋ ਜਾਇਆ ਕਰੇ। ਸਾਰਾ ਦਿਨ ਜ਼ੋਰ ਲਾਉਂਦਾ ਰਿਹਾ, ਵਾਰ-ਵਾਰ ਸ਼ਿਕਾਰ ਕਰੇ, ਰਫਲ ਦਾ ਨਿਸ਼ਾਨਾ ਮਿਸ ਹੋ ਜਾਏ। ਘਰ ਨੂੰ ਨਿਰਾਸ਼ ਵਾਪਸ ਆ ਗਿਆ। ਦੂਸਰੇ ਦਿਨ ਸੰਤ ਜੀ ਮਹਾਰਾਜ ਕੀਰਤਨ ਕਰ ਰਹੇ ਸਨ, ਕੀਰਤਨ ਵਿੱਚ ਬਚਨ ਕਰ ਰਹੇ ਸਨ। ਕਹਿੰਦੇ, ਭਾਈ ਮਿਰਗ ਨੂੰ ਕੋਈ ਮਾਰਨ ਗਿਆ, ਮਾਰਨ ਵਾਲੇ ਨੇ ਕਸਰ ਨਹੀਂ ਛੱਡੀ, ਬਚਾਉਣ ਵਾਲੇ ਨੇ ਵੀ ਕਸਰ ਨਹੀਂ ਛੱਡੀ। ਇਹ ਵਚਨ ਸੁਣਦਾ ਤਾਂ ਹੈ ਭਾਈ ਗੁਰਨਾਮ ਸਿੰਘ, ਪਰ ਇਗਨੋਰ ਕਰ ਦਿੰਦਾ ਸੀ, ਅਣਸੁਣੀ ਕਰ ਦਿੰਦਾ ਸੀ।
ਦੂਸਰੇ ਦਿਨ ਇੱਕ ਹੋਰ ਵਿਧੀ ਬਣਾਈ, ਇੱਕ ਪਾਸੇ ਜਾਲ ਲਾ ਦਿੱਤਾ, ਦੂਜੇ ਪਾਸੇ ਸ਼ਿਕਾਰੀ ਖੜ੍ਹਾ ਦਿੱਤਾ ਵੀ ਹਿਰਨ ਦਾ ਬੱਚਾ ਇੱਧਰ ਦੀ ਲੰਘਣਾ ਹੈ। ਜਿਸ ਵੇਲੇ ਹਿਰਨ ਦੇ ਬੱਚੇ ਨੇ ਲੰਘਣਾ ਸੀ, ਉਸ ਵੇਲੇ ਉੱਥੇ ਨੇੜੇ ਹੀ ਧਰਤੀ ਦੇ ਵਿੱਚ ਇੱਕ ਖੁੱਡ ਸੀ। ਖੁੱਡ ਦੇ ਵਿੱਚੋਂ ਸਾਧ ਸੰਗਤ ਜੀ ਕਾਲਾ ਨਾਗ ਨਿਕਲਿਆ। ਕਾਲੇ ਨਾਗ ਨੇ ਨਿਕਲ ਕੇ ਸ਼ਿਕਾਰੀ ਦੇ ਡੰਗ ਮਾਰਿਆ। ਦੂਸਰੇ ਦਿਨ ਫਿਰ ਨਾ ਸ਼ਿਕਾਰ ਕਰ ਸਕਿਆ। ਉਹ ਸ਼ਿਕਾਰੀ ਦੀ ਮੌਤ ਹੋ ਗਈ। ਘਰ ਨੂੰ ਵਾਪਸ ਹੋ ਗਿਆ, ਨਾਰਾਜ਼ ਹੋਇਆ। ਸੰਤ ਜੀ ਮਹਾਰਾਜ ਪੜ੍ਹ ਰਹੇ ਸਨ, ਕਹਿੰਦੇ ਭਾਈ ਜਾ ਕੋ ਰਾਖੈ ਸਾਈਆਂ ਮਾਰ ਨਾ ਸਕੈ ਕੋਏ। ਕਹਿੰਦੇ ਜਿਹਨੂੰ ਪਰਮਾਤਮਾ ਰੱਖ ਲਵੇ ਉਹਨੂੰ ਕੋਈ ਨਹੀਂ ਮਾਰ ਸਕਦਾ। ਸਾਧ ਸੰਗਤ ਜੀ, ਇੰਨੀ ਗੱਲ ਸੁਣੀ ਤੇ ਭਾਈ ਗੁਰਨਾਮ ਸਿੰਘ ਸੰਤ ਜੀ ਮਹਾਰਾਜ ਦੇ ਚਰਨਾਂ ਵਿੱਚ ਡਿੱਗਿਆ, ਭੁੱਲਾਂ ਦੀ ਬਖਸ਼ ਕੀਤੀ। ਸੰਤ ਜੀ ਮਹਾਰਾਜ ਨੇ ਭਾਈ ਗੁਰਨਾਮ ਸਿੰਘ ਨੂੰ ਬਖਸ਼ ਲਿਆ। ਜਿਸ ਨੂੰ ਬਖਸ਼ ਲਹੇ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਗੁਰੂ ਦਾ ਜਸ ਬਿਨਾਂ ਬਖਸ਼ੇ ਨਹੀਂ ਹੁੰਦਾ, ਉਹ ਦਾਤਾ ਬਖਸ਼ ਲੈਂਦਾ ਹੈ, ਫਿਰ ਹੀ ਜੀਵ ਅਕਾਲ ਪੁਰਖ ਦੇ ਚਰਨਾਂ ਨਾਲ ਜੁੜਦਾ ਹੈ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।